ਜਦੋਂ ਕਿਸੇ ਬੰਦੇ ਦੇ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੋ ਜਾਂਦਾ ਵਾ, ਤਾਂ ਉਸ ਬੰਦੇ ਨੂੰ ਸੁਪਰ ਸਟਰੈਂਥ ਅਤੇ ਸੁਪਰ ਹਿਊਮਨ ਸਪੀਡ ਮਿਲ ਜਾਂਦੀ, ਯਾਨੀ ਕਿ ਭੱਜਣ ਦੀ ਸ਼ਕਤੀ ਅਤੇ ਅੰਤਾਂ ਦਾ ਜ਼ੋਰ। ਤੇ ਇਸੇ ਕਨਸੈਪਟ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਜਾਂ ਵਾਇਰਲ ਹੋ ਰਹੀ ਹੈ, ਤੇ ਉਸ ਦਾ ਕੰਟੈਕਸਟ ਕੀ ਦਿੱਤਾ ਜਾ ਰਿਹਾ ਹੈ ਕਿ ਇੱਕ ਹਿਊਮਨ ਜਾਂ ਹਿਊਮਨ ਵਰਗਾ ਕ੍ਰੀਏਚਰ ਘੱਟੋ ਘੱਟ ਪੰਜਾਹ ਸੱਠ ਦੀ ਸਪੀਡ ਦੇ ਉੱਪਰ ਇੱਕ ਗੱਡੀ ਦਾ ਪਿੱਛਾ ਕਰਦਾ ਵਾ। ਤੇ ਇੱਕ ਵਾਰ ਨੂੰ ਮੰਨ ਵੀ ਲੈਂਦੇ ਹਾਂ ਕਿ ਹਾਂ, ਇੱਕ ਇਹ ਆਦਮੀ ਆ, ਇਨਸਾਨ ਆ, ਪਰ ਇਸ ਦੀਆਂ ਅੱਖਾਂ ਕਿੱਦਾਂ ਚਮਕ ਰਹੀਆਂ ਨੇ? ਕਿਉਂਕਿ ਹਿਊਮਨ ਦੀ ਆਈਜ਼ ਕਦੇ ਵੀ ਚਮਕਦੀਆਂ ਨਹੀਂ ਹੁੰਦੀਆਂ। ਤਾਂ ਇਸ ਗੱਲ ਲਈ ਤਾਂ ਮੈਂ ਵੀ ਐਗਰੀ ਕਰਦਾ ਵਾਂ ਕਿ ਹਿਊਮਨ ਆਈਜ਼ ਕਦੇ ਵੀ ਚਮਕਦੀਆਂ ਨਹੀਂ ਹੁੰਦੀਆਂ, ਕਿਉਂਕਿ ਉਸ ਦੇ ਵਿੱਚ ਟੇਪਟਮ ਲੂਸੀਡਮ ਲੇਅਰ ਨਹੀਂ ਹੁੰਦੀ, ਜਿਹੜੀ ਕਿ ਬਿੱਲੀਆਂ ਦੀ ਅੱਖਾਂ ਦੇ ਵਿੱਚ ਪਾਈ ਜਾਂਦੀ ਹੈ। ਹਿਊਮਨ ਦੀ ਅੱਖਾਂ ਦਾ ਚਮਕਣਾ ਮੁਸ਼ਕਿਲ ਤਾਂ ਹੈ, ਪਰ ਨਾਮੁਮਕਿਨ ਨਹੀਂ, ਕਿਉਂਕਿ ਜਦੋਂ ਹਿਊਮਨ ਦੀ ਆਈਜ਼, ਜਦੋਂ ਕਿ ਉਹ ਹਨੇਰੇ ਦੇ ਵਿੱਚੋਂ ਗੁਜ਼ਰਿਆ ਹੋਵੇ, ਤਾਂ ਉਸ ਦੀ ਜਿਹੜੀ ਪਿਊਪਿਲ ਆ ਉਹ ਡਾਇਲੇਟਡ ਹੋਈ ਹੁੰਦੀ ਹੈ, ਤਾਂ ਕਿ ਉਹ ਵੱਧ ਤੋਂ ਵੱਧ ਲਾਈਟ ਐਕਸਟ੍ਰੈਕਟ ਕਰ ਸਕੇ, ਤਾਂ ਕਿ ਇਨਸਾਨ ਹਨੇਰੇ ਦੇ ਵਿੱਚ ਵੱਧ ਤੋਂ ਵੱਧ ਦੇਖ ਸਕੇ। ਤਾਂ ਜਿਹੜੀ ਉਹ ਪਿਊਪਿਲ ਹੁੰਦੀ ਆ, ਉਹ ਜਦੋਂ ਐਕਸਪੈਂਡ ਹੋਈ ਹੋਈ ਆ, ਆਲਰੇਡੀ ਡਾਇਲੇਟਡ ਹੋਈ ਹੋਈ ਆ, ਵੱਡੀ ਹੋਈ ਹੋਈ ਆ, ਤਾਂ ਇਮੀਡੀਏਟਲੀ ਉਹਦੇ ਉੱਪਰ ਆਪਾਂ ਪੂਰੀ ਤੇਜ਼ ਫਲੈਸ਼ ਲਾਈਟ ਪਾਈਏ ਤਾਂ ਉਦੋਂ ਹਿਊਮਨ ਆਈਜ਼ ਗਲਿਟਰ ਕਰ ਸਕਦੀ ਹੈ, ਚਮਕ ਸਕਦੀ ਹੈ। ਤਾਂ ਇਹ ਤਾਂ ਮੇਰਾ ਪਹਿਲਾ ਜਵਾਬ ਹੋ ਗਿਆ ਜਿਹੜਾ ਅੰਧ ਵਿਸ਼ਵਾਸੀਆਂ ਨੇ ਉਠਾਇਆ ਜਾ ਰਿਹਾ ਸਵਾਲ ਕਿ ਹਿਊਮਨ ਆਈਜ਼ ਗਲਿਟਰ ਨਹੀਂ ਕਰਦੀਆਂ ਤੇ ਇਸ ਬੰਦੇ ਦੀਆਂ ਅੱਖਾਂ ਚਮਕ ਰਹੀਆਂ ਨੇ, ਕਿ ਇਸ ਦੇ ਅੰਦਰ ਨਕਾਰਾਤਮਕ ਊਰਜਾ ਨੇ। ਦੂਜਾ ਜਵਾਬ ਇਹ ਕਹਿ ਰਹੇ ਨੇ ਕਿ ਪੰਜਾਹ ਸੱਠ ਦੀ ਸਪੀਡ ਦੇ ਉੱਪਰ ਇੱਕ ਹਿਊਮਨ ਕਿੱਦਾਂ ਭੱਜ ਸਕਦਾ ਵਾ? ਤਾਂ ਵੀਡੀਓ ਜਦੋਂ ਕੱਟ ਕੇ ਦਿਖਾਉਣੀ ਆ ਤਾਂ ਆਫ ਕੋਰਸ ਇੱਦਾਂ ਹੀ ਲੱਗੂਗਾ ਕਿ ਹਾਂ, ਇਹ ਪੰਜਾਹ ਸੱਠ ਦੀ ਸਪੀਡ ਤੇ ਭੱਜ ਰਿਹਾ ਵਾ ਕਾਰ ਦੇ ਨਾਲ ਨਾਲ। ਪਰ ਜਦੋਂ ਵੀਡੀਓ ਪੂਰੀ ਸਰਚ ਕੀਤੀ ਤਾਂ ਮੈਂ ਪਤਾ ਚੱਲਿਆ ਕਿ ਗੱਡੀ ਅੱਗੇ ਵੀ ਲੰਘ ਜਾਂਦੀ ਹੈ, ਕਿਉਂਕਿ ਜਦੋਂ ਇੱਕ ਬੰਦਾ ਸਪ੍ਰਿੰਟ ਲਗਾਉਣ ਲੱਗਦਾ ਵਾ ਤਾਂ ਉਦੋਂ ਇੰਨੀ ਕੁ ਸਪੀਡ ਉਹ ਗੇਨ ਕਰ ਲੈਂਦਾ ਵਾ, ਤਕਰੀਬਨ ਤਕਰੀਬਨ ਪੰਜਾਹ ਸੌ ਮੀਟਰ ਤੱਕ। ਤੇ ਇਹ ਬੰਦੇ ਦੇ ਜੈਨੇਟਿਕਸ ਬਲੈਕ ਲੱਗ ਰਹੇ ਨੇ ਤੇ ਉੱਦਾਂ ਵੀ ਇਹ ਐਥਲੈਟਿਕ ਹੁੰਦੇ ਨੇ। ਸਰੀਰ ਪੱਖੋਂ ਵੀ ਤੁਸੀਂ ਇਹਨੂੰ ਦੇਖ ਸਕਦੇ ਹੋ ਕਿ ਇਹ ਪੂਰਾ ਫਿੱਟ ਆ। ਜਾਂ ਤਾਂ ਹੋਵੇ ਕਿ ਹਾਂ, ਇੱਕ ਸੌ ਵੀਹ ਕਿਲੋ ਦਾ ਬੰਦਾ ਪੰਜਾਹ ਸੱਠ ਦੀ ਸਪੀਡ ਦੀ ਸਪ੍ਰਿੰਟ ਲਾ ਰਿਹਾ, ਫਿਰ ਵੀ ਆਪਾਂ ਕਹਿ ਸਕਦੇ ਹਾਂ ਕਿ ਹਾਂ, ਇਹ ਪੋਸੀਬਲ ਨਹੀਂ। ਸੋ ਦੋ ਸਵਾਲ ਉਠਾਏ ਜਾ ਰਹੇ ਸੀ ਅੰਧ ਵਿਸ਼ਵਾਸੀਆਂ ਦੁਆਰਾ, ਦੋਨਾਂ ਦੇ ਮੈਂ ਜਵਾਬ ਦਿੱਤੇ। ਤੇ ਤੀਜਾ ਬੋਨਸ ਪੁਆਇੰਟ ਮੈਂ ਇਹਨਾਂ ਨੂੰ ਦੇ ਦਿੰਦਾ ਵਾਂ, ਜਿਹੜੇ ਬੰਦੇ ਦੀ ਇਹਨਾਂ ਨੇ ਵੀਡੀਓ ਰਾਤ ਨੂੰ ਬਣਾਈ, ਉਹ ਬੰਦੇ ਨੂੰ ਸਵੇਰੇ ਅਰੈਸਟ ਵੀ ਕਰ ਲਿਆ ਸੀ ਪੁਲਿਸ ਨੇ, ਤੇ ਉਹਨਾਂ ਨੇ ਪਤਾ ਕਰ ਲਿਆ ਸੀ ਕਿ ਇਹ ਬੰਦਾ ਟੋਟਲੀ ਔਨ ਡਰੱਗ ਸੀ, ਯਾਨੀ ਕਿ ਉਹਨੇ ਨਸ਼ਾ ਪੱਤਾ ਕੀਤਾ ਹੋਇਆ ਸੀ। ਤੇ ਇਹ ਕੇਸਿਸ ਆਮ ਅਮਰੀਕਾ ਦੇ ਵਿੱਚ ਦੇਖਣ ਨੂੰ ਮਿਲਦੇ ਹੀ ਰਹਿੰਦੇ ਨੇ। ਸੋ ਜਿੰਨਾ ਚਿਰ ਪ੍ਰਮਾਤਮਾ ਨੇ ਸ਼ਕਤੀ ਦਿੱਤੀ ਹੈ, ਅਸੀਂ ਅੰਧ ਵਿਸ਼ਵਾਸੀਆਂ ਦੀ ਪੋਲ ਖੋਲ੍ਹਦੇ।